ਗੈਸ ਹੁੰਦੀ ਸੀ ਉਹ, ਪਰ ਜਿਹੜੇ ਜਿੱਥੋਂ ਗੈਸ ਆਉਂਦੀ ਉਹ ਪੈਪ ਹੀ ਨਹੀਂ ਹੁਣ। ਇਹ ਨਹੀਂ ਕਹਿ ਸਕਦੇ ਕਿ ਗੈਸ ਹੁੰਦੀ।
ਚਲੋ ਚੈੱਕ ਕਰਾਵਾਂਗੇ।
ਮੈਂ ਦੱਸਦਾ ਮੇਰੇ ਤਾਂ ਪਤਾ ਕੀ ਚੱਕਰ ਹੈ, ਉਹ ਬੰਦੇ ਤਾਂ ਨਾ ਇਹਨਾਂ ਦਾ ਫਾਇਰ ਵਾਲਾ ਬੰਦਾ ਤੇ ਨਾ ਇਹਨਾਂ ਦਾ ਮੁਲਾਜ਼ਮ ਹਸਪਤਾਲ ਜਾਂਦੇ ਨਹੀਂ ਸੀ।
ਤੱਕ ਨਹੀਂ ਆਪਾਂ ਤੁਹਾਨੂੰ ਕਿਹਾ ਵੀ ਤੁਹਾਡੇ ਗੈਸ ਸਰਵੇ। ਮੈਂ ਤੁਹਾਡੀ ਮੈਡਮ ਦੀ ਗੱਲ ਦਾ ਜਵਾਬ ਦਾ, ਤੁਸੀਂ ਕਿਹਾ ਅੱਗ ਨਹੀਂ ਲੱਗੀ, ਮੈਂ ਤੁਹਾਨੂੰ ਇਹ ਗੱਲ ਕਰਦਾ।
ਮੈਂ ਨਹੀਂ ਕਿਹਾ ਮੈਡਮ।
ਹਾਂ, ਤੁਸੀਂ ਤਾਂ ਬਹਿਸਬਾਜ਼ੀ 'ਚ ਪੈਂਦੇ ਆ।
ਚਲੋ ਕੋਈ ਗੱਲ ਨਹੀਂ ਸਰਦਾਰ ਜੀ, ਗਲਤੀ ਹੋ ਗਈ ਜਨਾਬ।
ਹਾਂ, ਜੇ ਬਹਿਸਬਾਜ਼ੀ ਪੈਣਾ ਫਿਰ ਆਪਾਂ ਗੱਲ ਕਰਦੇ ਹਾਂ।
ਇਹ ਤਸਵੀਰਾਂ ਮੋਗਾ ਦੇ ਕੋਲਡ ਸਟੋਰ ਦੀਆਂ ਨੇ, ਜਿੱਥੇ ਬੀਤੀ ਰਾਤ ਅੱਗ ਲੱਗ ਗਈ। ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸੱਦੀਆਂ, ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚੇ, ਪਰ ਜਿਵੇਂ ਹੀ ਕਰਮਚਾਰੀ ਪਹੁੰਚਦੇ ਨੇ ਤਾਂ ਉਦੋਂ ਫਾਇਰ ਬ੍ਰਿਗੇਡ ਦਾ ਕਰਮਚਾਰੀ ਤੇ ਕੋਲਡ ਸਟੋਰ ਦਾ ਕਰਮਚਾਰੀ ਅਚਾਨਕ ਬੇਹੋਸ਼ ਹੋ ਜਾਂਦੇ ਨੇ। ਕਿਹਾ ਜਾ ਰਿਹਾ ਕਿ ਇਹਨਾਂ ਦੋਵਾਂ ਜਣਿਆਂ ਨੂੰ ਕੋਈ ਨਾ ਕੋਈ ਗੈਸ ਚੜ੍ਹੀ ਹੈ, ਯਾਨੀ ਕਿ ਕੋਲਡ ਸਟੋਰ ਦੇ ਵਿੱਚੋਂ ਕੋਈ ਨਾ ਕੋਈ ਗੈਸ ਲੀਕ ਹੋਈ ਹੈ, ਜਿਸ ਕਰਕੇ ਇਹ ਦੋਵੇਂ ਅ, ਜਣੇ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਤੇ ਦੂਜੇ ਪਾਸੇ ਡਾਕਟਰਾਂ ਦਾ ਕਹਿਣਾ ਕਿ ਜਦੋਂ ਤੱਕ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਪਤਾ ਨਹੀਂ ਲੱਗੇਗਾ ਕਿ ਆਖਿਰ ਇਹ ਦੋਵੇਂ ਬੇਹੋਸ਼ ਕਿਉਂ ਹੋਏ ਨੇ, ਕਿਹੜੇ ਕਾਰਨ ਰਹੇ ਹੋਣਗੇ ਕਿ ਇਹ ਦੋਵੇਂ ਜਣੇ ਬੇਹੋਸ਼ ਹੋ ਗਏ। ਪਰ ਡਾਕਟਰ ਇਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਇਹਨਾਂ ਨੂੰ ਕੋਈ ਗੈਸ ਚੜ੍ਹੀ ਹੋਵੇ ਤੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਦੋਵਾਂ ਦਾ ਬਲੱਡ ਪ੍ਰੈਸ਼ਰ ਘਟ ਗਿਆ ਸੀ, ਆਕਸੀਜਨ ਦਾ ਲੈਵਲ ਘੱਟ ਹੋਣ ਕਰਕੇ ਵੀ ਹੋ ਸਕਦਾ ਕਿ ਇਹ ਅ, ਬੇਹੋਸ਼ ਹੋਏ ਹੋਣ। ਪਰ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਪੂਰੀ ਘਟਨਾ ਕੀ ਸੀ, ਕਿਸ ਤਰੀਕੇ ਦੇ ਨਾਲ ਇਹ ਦੋਵੇਂ ਜਣੇ ਬੇਹੋਸ਼ ਹੁੰਦੇ ਨੇ, ਕੀ ਕਾਰਨ ਰਿਹਾ ਹੋਵੇਗਾ। ਪਰ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਕੋਈ ਨਾ ਕੋਈ ਗੈਸ ਜਿਹੜੀ ਹੈ ਕੋਲਡ ਸਟੋਰ ਦੇ ਵਿੱਚੋਂ ਲੀਕ ਹੋਈ ਹੋਵੇਗੀ, ਜਿਸ ਕਰਕੇ ਇਹ ਦੋਵੇਂ ਜਣੇ ਬੇਹੋਸ਼ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਹਾਲਾਂਕਿ ਹੁਣ ਦੋਵਾਂ ਜਣਿਆਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ ਕਿ ਦੋਵੇਂ ਜਣੇ ਠੀਕ ਨੇ, ਪਰ ਦੂਜੇ ਪਾਸੇ ਕੋਲਡ ਸਟੋਰ ਦੇ ਮਾਲਕ ਜਿਹੜੇ ਨੇ ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਉਹ ਅਜਿਹੀਆਂ ਅ, ਘਟਨਾਵਾਂ ਜਾਂ ਫਿਰ ਪੂਰੀ ਜਾਂਚ ਆਪਣੇ ਕੋਲਡ ਸਟੋਰ ਦੀ ਜ਼ਰੂਰ ਕਰਵਾਉਣ ਕਿ ਆਖਿਰ ਕੋਈ ਗੈਸ ਲੀਕ ਹੋਈ ਹੈ ਜਾਂ ਫਿਰ ਸਿਰਫ ਧੂੰਆਂ ਚੜ੍ਹਨ ਕਰਕੇ ਹੀ ਇਹ ਕਰਮਚਾਰੀ ਬੇਹੋਸ਼ ਹੋਏ ਨੇ। ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਦੇ ਨਾਲ ਪੂਰੀ ਘਟਨਾ ਵਾਪਰੀ, ਉਹ ਸੁਣਦੇ ਹਾਂ।
ਦੇਖੋ ਜੀ, ਪਹਿਲਾਂ ਤਾਂ ਅਸੀਂ ਸੱਚੇ ਪਾਤਸ਼ਾਹ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਸੇ ਨੂੰ ਦੁੱਖ ਤਕਲੀਫ ਨਾ ਦੇਈਂ। ਜਿੱਥੇ ਤੱਕ ਗੱਲ ਰਹਿ ਗਈ ਸਾਡੇ ਫਾਇਰ ਬ੍ਰਿਗੇਡ ਦੇ ਸਟੇਸ਼ਨ ਦੇ ਜਿੰਨੇ ਵੀ ਮੇਰੇ ਵੀਰ ਆ, ਇਹ ਮੁਲਾਜ਼ਮ ਆ, ਅਤੇ ਜਿਹੜਾ ਕਿ ਮੌਕੇ ਸਥਾਨ 'ਤੇ, ਜਿਹੜਾ ਕਿ ਘਟਨਾ ਸਥਾਨ 'ਤੇ ਜਦੋਂ ਗਏ ਆ ਇਹ, ਉਹ ਜਾ ਕੇ ਉੱਥੇ ਅਸੀਂ ਆਪਦੀ ਵੀ ਇਨਫੋਰਮੇਸ਼ਨ ਦੇ ਕੇ ਬਕਾਇਦਾ ਜੇ ਕੋਈ ਗੈਸ ਕ ਨਾਲ ਕੋਈ ਲੀਕ ਹੋਈ ਹੋਊ ਜਾਂ ਸਾਡੇ ਮੁਲਾਜ਼ਮ ਉਸ ਕਾਰਨ ਬੇਹੋਸ਼ ਹੋ ਗਏ, ਤਾਂ ਅਸੀਂ ਬਿਲਕੁਲ ਨੋਟਿਸ ਕੱਢਾਂਗੇ, ਇਹ 'ਚ ਕੋਈ ਦੋ ਰਾਏ ਨਹੀਂ ਹੋਊਗੀ, ਕਿਉਂਕਿ ਜਿੱਥੇ ਸਾਡੇ ਮੁਲਾਜ਼ਮਾਂ ਦੀ ਸੇਫਟੀ ਆ ਅਤੇ ਉੱਥੇ ਅਸੀਂ ਜਿੱਥੇ ਕਿ ਮੋਗੇ ਸ਼ਹਿਰ ਦੇ ਵਿੱਚ ਸੇਵਾ ਨੂੰ ਸਮਰਪਿਤ ਹਾਂ ਅਤੇ ਜੋ ਕੋਈ ਬਣਦੀ ਕਾਰਵਾਈ ਆ ਉਹ ਵੀ ਜ਼ਰੂਰ ਕਰਾਂਗੇ।
ਸਰ, ਦੱਸਿਆ ਜਾ ਰਿਹਾ ਕਿ ਮੌਕੇ ਤੇ ਉੱਥੇ ਫੱਕ ਨੂੰ ਅੱਗ ਲੱਗੀ ਹੋਈ ਸੀ ਜੀ ਤੇ ਫੱਕ ਨੂੰ ਬੁਝਾਉਣ ਗਏ ਸੀ। ਕੀ ਇਹ ਫੱਕ ਦਾ ਧੂੰਆਂ ਇੰਨਾ ਜ਼ਹਿਰੀਲਾ ਹੁੰਦਾ ਕਿ ਬੇਹੋਸ਼ ਹੋ ਜਾਣਗੇ?
ਦੇਖੋ ਜੀ, ਕਿਉਂਕਿ ਮੈਂ ਹਜੇ ਘਟਨਾ ਸਥਾਨ 'ਤੇ ਨਹੀਂ ਪਹੁੰਚਿਆ, ਕਿਉਂਕਿ ਮੈਨੂੰ ਤਾਂ ਹੁਣੇ ਇਨਫੋਰਮੇਸ਼ਨ ਮਿਲੀ ਸੀ, ਅਤੇ ਕਿਉਂਕਿ ਮੈਨੂੰ ਪਹਿਲਾਂ ਘਟਨਾ ਸਥਾਨ 'ਤੇ ਜਾਣ ਤੋਂ ਪਹਿਲਾਂ ਕਿ ਜਿਹੜੇ ਮੇਰੇ ਮੁਲਾਜ਼ਮ ਆ, ਮੇਰੇ ਭਰਾ, ਕਿਉਂਕਿ ਮੈਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਖੜੂੰਗਾ। ਜਿੱਥੇ ਕਿ ਗੱਲ ਰਹਿ ਗਈ, ਚਾਹੇ ਫੱਕ ਨੂੰ ਅੱਗ ਲੱਗੀ ਆ ਅਤੇ ਚਾਹੇ ਗੈਸ ਦੀ ਲੀਕਿੰਗ ਕਰਕੇ ਸਾਡੇ ਮੁਲਾਜ਼ਮ ਬੇਹੋਸ਼ ਹੋਏ ਆ ਜਾਂ ਕੋਈ ਮਤਲਬ ਕਿ ਹਾਦਸਾ ਦਾ ਸ਼ਿਕਾਰ ਹੋਇਆ। ਜੇ ਗੈਸ ਕਰਕੇ ਕੋਈ ਲੀਕੇਜ ਹੋਈ ਹੋਊਗੀ, ਮੁਲਾਜ਼ਮਾਂ 'ਤੇ ਕੋਈ ਦੁਰਘਟਨਾ ਵਾਪਰਦੀ ਹੈ, ਤੇ ਅਸੀਂ ਹਮੇਸ਼ਾ ਹੀ ਨੋਟਿਸ ਉਹ ਉਹਨਾਂ ਨੂੰ ਜ਼ਰੂਰ ਕੱਢਾਂਗੇ, ਚਾਹੇ ਕੋਈ ਵੀ ਮਰਜ਼ੀ ਹੋਵੇ।
ਜੀ, ਸ਼ੁਰੂਆਤੀ ਕੀ ਲੱਗਦਾ, ਕਿਉਂਕਿ ਤੁਸੀਂ ਵੀ ਸਮਾਜ ਸੇਵੀ ਨਾਲ ਜੁੜੇ ਹੋਏ ਹੋ, ਇਹੋ ਜਿਹੀਆਂ ਇਨਸੀਡੈਂਟ ਕਾਫੀ ਤੁਹਾਡੀ ਨਿਗਾਹ 'ਚ ਆਉਂਦੇ ਰਹੇ ਹੋਣਗੇ, ਤੁਹਾ- ਤੁਹਾਨੂੰ ਸ਼ੁਰੂਆਤੀ ਕੀ ਲੱਗ ਰਿਹਾ ਹੈ?
ਨਹੀਂ, ਦੇਖੋ ਜੀ, ਮੈਂ ਵੈਸੇ ਜਿੱਥੋਂ ਤੱਕ ਮੈਨੂੰ ਲੱਗਦਾ, ਕਿਉਂਕਿ ਧੂਏ ਨਾਲ ਐਡੀ ਛੇਤੀ ਬੰਦਾ ਬੇਹੋਸ਼ ਨਹੀਂ ਹੁੰਦਾ, ਕਿਉਂਕਿ ਜਿੱਥੇ ਕਿ ਸਮਾਜ ਸੇਵਾ ਸੁਸਾਇਟੀ ਵੱਲੋਂ ਦੋ ਹਜ਼ਾਰ ਤੋਂ ਸੇਵਾ ਨੂੰ ਸਮਰਪਿਤ ਹਾਂ, ਕਿਉਂਕਿ ਕਦੇ ਵੀ ਇਹ ਨਹੀਂ ਹੋਇਆ ਛੇਤੀ ਵੀ ਧੂਏ ਨਾਲ ਬੰਦਾ ਛੇਤੀ ਬੇਹੋਸ਼ ਹੋ ਜਾਊਗਾ। ਅਤੇ ਇਹ ਤਾਂ ਮੌਕੇ 'ਤੇ ਜੋ ਵੀ ਹੋਊਗਾ ਉਹ ਵੇਖ ਕੇ ਅਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਊਗੀ ਉਹ ਜ਼ਰੂਰ ਕਰਾਂਗੇ।
ਸਾਡੇ ਕੋਲੇ ਅ, ਹੁਣੇ ਥੋੜ੍ਹੀ ਦੇਰ ਪਹਿਲਾਂ ਦੋ ਪੇਸ਼ੈਂਟ ਬੋਟ ਸਿੰਘ ਤੇ ਹਰੀ ਪਾਂਡੇ ਆਏ ਹੈਗੇ। ਇਹ ਥੋੜ੍ਹਾ ਬੇਹੋਸ਼ੀ ਦੀ ਹਾਲਤ 'ਚ ਆਏ ਸੀਗੇ। ਜਿਸ ਤਰੀਕੇ ਨਾਲ ਦੱਸਿਆ ਗਿਆ ਹੈ ਕਿ ਇਹ ਅ, ਇਹਨਾਂ ਨੂੰ ਕੋਈ ਗੈਸ ਜਾਂ ਧੂੰਆਂ ਚੜ੍ਹਿਆ, ਉਹ ਅਸੀਂ ਆਪਣੇ ਟੈਸਟ ਕਰਕੇ ਦੇਖ ਰਹੇ ਹਾਂ। ਦੋਨਾਂ ਦੀ ਆਕਸੀਜਨ ਲੈਵਲ ਘੱਟ ਸੀਗਾ, ਦੋਨਾਂ ਦਾ ਬਲੱਡ ਪ੍ਰੈਸ਼ਰ ਕਾਫੀ ਵਧਿਆ ਹੋਇਆ ਸੀਗਾ। ਹੁਣ ਇਲਾਜ ਦੇ ਅਧੀਨ ਹੈਗੇ ਤੇ ਇਲਾਜ ਦੇ ਨਾਲ ਥੋੜ੍ਹਾ ਬੈਟਰ ਫੀਲ ਕਰ ਰਹੇ, ਪਰ ਹਜੇ ਇਨਵੈਸਟੀਗੇਸ਼ਨ ਦੇ ਬਾਅਦ ਸ- ਅਸੀਂ ਕਲੀਅਰਲੀ ਦੱਸ ਸਕਾਂਗੇ ਕਿ ਵੀ ਇਹ ਕੀ ਚੀਜ਼ ਹੋਈ ਇਹਨਾਂ ਨਾਲ।
ਡਾਕਟਰ ਸਾਹਿਬ, ਇਹ ਕੰਮ ਕੀ ਕਰਦੇ ਆ, ਕੁਛ ਪਤਾ ਇਸ ਬਾਰੇ?
ਅ, ਹਜੇ ਅਟੈਂਡੈਂਟਸ ਤੋਂ ਅਸੀਂ ਹਿਸਟਰੀ ਲੈ ਰਹੇ ਹਾਂ, ਸਾਰੀ ਗੱਲਬਾਤ ਕਰ ਰਹੇ ਹੈਗੇ। ਹਜੇ ਸ- ਸਾਡਾ ਮੇਨ ਪ੍ਰਾਇੋਰਟੀ ਇਸ ਵੇਲੇ ਇਹਨਾਂ ਨੂੰ ਐਮਰਜੈਂਸੀ ਇਲਾਜ ਦੇਣਾ ਹੈਗਾ ਤਾਂ ਕਿ ਇਹਨਾਂ ਨੂੰ ਜਾਨ ਤੋਂ ਖਤਰੇ ਤੋਂ ਬਚਾਇਆ ਜਾ ਸਕੇ, ਤੇ ਉਸ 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 ਚੀਜ਼ 'ਤੇ ਅਸੀਂ ਚੱਲ ਰਹੇ ਹੈਗੇ।
ਤੇ ਫਿਲਹਾਲ ਹਾਲਤ ਕਿੱਦਾਂ ਦੀ ਹੈ ਹੁਣ?
ਪਹਿਲਾਂ ਨਾਲੋਂ ਬਿਹਤਰ ਹੈ, ਪਰ ਹਜੇ ਖਤਰੇ ਤੋਂ ਬਾਹਰ ਨਹੀਂ ਹੈ। ਪਹਿਲਾਂ ਨਾਲੋਂ ਬਿਹਤਰ ਹੈਗੇ ਤੇ ਇਲਾਜ ਚੱਲ ਰਿਹਾ, ਇਹਨਾਂ ਨੂੰ ਆਕਸੀਜਨ ਚੱਲ ਰਹੀ ਹੈ। ਠੀਕ ਹੈ ਜੀ।
ਸਿੰਘ, ਤੁਸੀਂ ਹਸਪੀਟਲ ਪਹੁੰਚੇ ਹੋ, ਤੁਹਾਡੇ ਫਾਇਰ ਬ੍ਰਿਗੇਡ ਦੇ ਕੁਝ ਕਰਮਚਾਰੀ ਹੈਗੇ ਨੇ, ਹਾਦਸਾ ਵਾਪਰਿਆ, ਕੀ ਹਾਦਸਾ ਵਾਪਰਿਆ ਸਰ?
ਤਕਰੀਬਨ ਸਾਨੂੰ ਜੀ ਪੌਣੇ ਪੰਜ ਵਜੇ ਤਕਰੀਬਨ ਸਾਨੂੰ ਸੂਚਨਾ ਆਈ ਸੀ ਦਫ਼ਤਰ ਕਿ ਜਿਹੜਾ ਕਿਸਾਨ ਕੋਲਡ ਸਟੋਰ ਆ ਦੁੰਨੇ ਕੇ, ਉਹਦੇ ਵਿੱਚ ਅੱਗ ਲੱਗ ਗਈ ਆ। ਅੱਗ ਲੱਗਣ ਕਾਰਨ ਜਦੋਂ ਸਾਡੀ ਟੀਮ ਉੱਥੇ ਜਾ ਗਈ ਅਤੇ ਉਹਨਾਂ ਨੇ ਜਾ ਕੇ ਵੇਖਿਆ ਅਤੇ ਉਹ ਅੱਗ ਜਾਣੀ ਅੱਗ ਤਾਂ ਇੰਨੀ ਹੈ ਨਹੀਂ ਸੀ, ਫੱਕ ਨੂੰ ਥੋੜ੍ਹਾ ਬਹੁਤਾ ਸੀਗਾ ਅਤੇ ਉੱਥੇ ਵਿੱਚ ਕੋਈ ਗੈਸ, ਜ਼ਹਿਰੀਲੀ ਗੈਸ ਸੀਗੀ, ਉਹ ਲੀਕ ਹੋਈ ਵੀ ਸੀਗੀ। ਉਹਦੇ ਨਾਲ ਦੋ ਬੰਦੇ, ਇੱਕ ਸਾਡਾ ਮੁਲਾਜ਼ਮ ਸੀ ਫਾਇਰ ਬ੍ਰਿਗੇਡ ਦਾ ਅਤੇ ਇੱਕ ਉਹਨਾਂ ਦਾ ਕੋਈ ਕੋਲਡ ਸਟੋਰ ਦਾ ਹੋਰ ਸੀਗਾ ਮੁਲਾਜ਼ਮ, ਉਹ ਦੋਵੇਂ ਬੇਹੋਸ਼ ਹੋ ਗਏ ਸੀਗੇ।
ਹੁਣ ਕਿਵੇਂ ਦੇ ਹਾਲਾਤ ਆ ਉਹਨਾਂ ਦੇ?
ਜਦੋਂ ਅਸੀਂ ਲੈ ਕੇ ਆਏ ਸੀ ਉਦੋਂ ਤਾਂ ਕਾਫੀ, ਉਦੋਂ ਤਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗੇ ਅਤੇ ਹੁਣ ਅੱਗੇ ਨਾਲੋਂ ਕਾਫੀ ਠੀਕ ਆ ਜਾਣੀ, ਪਰ ਹਜੇ ਖਤਰੇ ਦੇ ਵਿੱਚ ਆ ਜੀ ਬੰਦੇ।
ਕਿਹੜੀ ਜਗ੍ਹਾ ਕੋਲਡ ਸਟੋਰ ਸੀਗਾ ਜੀ?
ਇਹ ਦੁੰਨੇ ਕੇ ਜੀ ਕਿਸਾਨ ਕੋਲਡ ਸਟੋਰ।
ਚਾਵਲਾ।
ਚਲੋ, ਕੀ ਅੱਜ ਕੀ ਹਾਦਸਾ ਕੀ ਵਾਪਰਿਆ ਆਪਣੇ ਕੋਲਡ ਸਟੋਰ ਦੇ ਉੱਤੇ?
ਐਸਾ ਕੋਈ ਖਾਸ ਨਹੀਂ ਕਿ ਥੋੜ੍ਹੀ ਅੰਦਰ ਅੱਗ ਲੱਗ ਗਈ ਸੀ, ਵੈਲਡਿੰਗਸ ਚੱਲਦੀ ਵੀ ਸੀਗੀ ਅਤੇ ਫੱਕ ਨੂੰ ਅੱਗ ਲੱਗ ਗਈ ਸੀਗੀ। ਫੱਕ ਨੂੰ ਅੱਗ ਲੱਗਣਾ ਪਤਾ ਨਹੀਂ ਲੱਗਿਆ ਅੰਦਰ ਫੱਕ ਨੂੰ ਅੱਗ ਲੱਗੀ ਅਤੇ ਦਰਵਾਜ਼ਾ ਬੰਦ ਸੀਗਾ ਕੱਲ੍ਹ ਦਾ, ਉਹਦੇ ਕਰਕੇ ਗੈਸ ਬਣ ਗਈ ਅੰਦਰ, ਧੂੰਆਂ ਸਫੋਕੇਸ਼ਨ ਹੋ ਗਈ ਧੂੰਏ ਨਾਲ।
ਧੂੰਆਂ ਧੂੰਏ ਨਾਲ ਸਫੋਕੇਸ਼ਨ ਹੋ ਗਈ।
ਅਤੇ ਉਹ
ਤੋ ਅਦਰਵਾਈਜ਼ ਸਟੋਰ ਕੋਲਡ ਸਟੋਰ ਬੰਦ ਹੈ, ਕਾਫੀ ਦੇਰ ਤੋਂ ਬੰਦ ਹੈ। ਇਹਦੀ ਰਿਪੇਅਰ ਚੱਲ ਰਹੀ ਸੀ, ਨਵਾਂ ਹੀ ਖਰੀਦਿਆ, ਇਹਨੂੰ ਠੀਕ ਕਰਨ ਵਾਸਤੇ ਇਹਦੀ ਰਿਪੇਅਰ ਚੱਲ ਰਹੀ ਸੀ। ਵੈਲਡਿੰਗ ਕਰਦਿਆਂ ਲੇਬਰ ਤੋਂ ਥੋੜ੍ਹੀ ਜਿਹੀ ਉਹ ਅੱਗ ਲੱਗ ਗਈ ਫੱਕ ਨੂੰ, ਜਿਹਦੇ ਨਾਲ ਅੰਦਰ ਧੂੰਆਂ ਪੈਦਾ ਹੋ ਗਿਆ, ਜਿਹਦੇ ਨਾਲ ਇੱਕਦਮ ਬੰਦੇ ਗਏ ਤਾਂ ਥੋੜ੍ਹਾ ਸਫੋਕੇਸ਼ਨ ਜਿਹੀ ਹੋਈ। ਹੋਰ ਕੋਈ ਗੱਲ ਨਹੀਂ, ਬੰਦੇ ਦੋਨੋਂ ਐਨ ਬਿਲਕੁਲ ਠੀਕ ਆ, ਕੋਈ ਪ੍ਰੋਬਲਮ ਨਹੀਂ ਕਿਸੇ ਨੂੰ।
ਕਿਹੜੇ ਕਿਹੜੇ ਬੰਦੇ ਸੀਗੇ ਜੀ ਉਹਦੇ?
ਇਹ
ਇੱਕ ਫ ਫਾਇਰ ਬ੍ਰਿਗੇਡ ਦਾ ਸੀ, ਇੱਕ ਇੱਥੋਂ ਦਾ ਮੈਨੇਜਰ ਸੀਗਾ, ਦੋ ਸੀਗੇ ਹਾਲ।
ਬੰਦੇ ਦੋਨੋਂ ਬਿਨਾਂ ਮਾਸਕ ਤੋਂ ਜਲਦੀ ਨਾਲ ਅੰਦਰ ਚਲੇ ਗਏ, ਜਿਹਦੇ ਕਰਕੇ ਉਹ ਧੂੰਆਂ ਥੋੜ੍ਹਾ ਜਿਹਾ ਉਹਨਾਂ ਦੇ ਗਲੇ ਨੂੰ ਚੜ੍ਹ ਗਿਆ ਤੇ ਉਸ ਤੋਂ ਬਾਅਦ ਇਮੀਡੀਏਟਲੀ ਉਹਨਾਂ ਨੂੰ
ਇਹ ਦੋਨੋਂ ਤੁਸੀਂ ਹਸਪੀਟਲ ਪਹੁੰਚਾਇਆ ਜੀ ਫਿਰ?
ਬਿਲਕੁਲ, ਅਸੀਂ ਇਮੀਡੀਏਟਲੀ ਸਿੱਧੂ ਹਸਪਤਾਲ 'ਚ ਵੀ ਲੈ ਕੇ ਗਏ।
ਇਮੀਡੀਏਟਲੀ ਸਿੱਧੂ ਹਸਪੀਟਲ ਅਸੀਂ ਲੈ ਗਏ ਹਾਂ। ਦੋਨੋਂ ਬੰਦੇ ਬਿਲਕੁਲ ਪਰਫੈਕਟ ਹੈ, ਐਨ ਚੰਗੀ ਤਰ੍ਹਾਂ ਠੀਕ ਹੈ, ਕੋਈ ਸਭ ਕੁਝ ਠੀਕ ਹੈ, ਕੋਈ ਦਿੱਕਤ ਨਹੀਂ ਹੈ।
ਇਹ ਫੱਕ ਨੂੰ ਅੱਗ ਕਿਵੇਂ ਲੱਗੀ ਜੀ?
ਵੈਲਡਿੰਗ ਕਰਕੇ, ਕਟਿੰਗ,
ਵੈਲਡਿੰਗ ਕਰ ਰਹੇ ਸੀ, ਵੈਲਡਿੰਗ ਕਰ ਰਹੇ ਸੀ ਨਾ, ਵੈਲਡਿੰਗ ਨਾਲ ਥੋੜ੍ਹਾ।
ਵੈਲਡਿੰਗ ਦਾ ਕੰਮ ਚੱਲਦਾ ਪਿਆ।
ਤੇ ਇਹ ਤੁਸੀਂ ਵੀ ਮਾਲਕ ਹੋ ਕੋਲਡ ਸਟੋਰ?
ਵੈਲਡਿੰਗ ਕਟਰ ਨਾਲ। ਹਾਂਜੀ,
ਹਾਂਜੀ, ਮੈਂ ਚਾਚਾ ਜੀ ਇਹਦਾ ਜੀ।
ਅੱਛਾ ਅੱਛਾ।
ਪਲਾਂਟ ਕਾਫੀ ਦੇਰ ਤੋਂ ਬੰਦ ਹੈ।